ਗੱਡੀ ਦੇ ਤੁਸੀਂ ਹਾਲਾਤ ਦੇਖੋ, ਕਿਸ ਤਰ੍ਹਾਂ ਗੱਡੀ ਦੇ ਹਾਲਾਤ ਦੇਖ ਕੇ ਅੰਦਾਜ਼ਾ ਲਗਾਇਆ ਸੀ ਕਿ ਕਿੱਡਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ। ਇੱਕ ਬੰਦੇ ਦੀ ਇਹਦੇ ਵਿੱਚ ਮੌਤ ਹੋ ਗਈ, ਜਿਹੜੇ ਤਿੰਨ ਜਣੇ ਦੱਸੇ ਜਾ ਰਹੇ ਸੀ ਇਹਦੇ ਵਿੱਚ ਤਿੰਨ ਜਣੇ ਜਿਹੜੇ ਸਵਾਰ ਸਨ, ਪਰ ਅਚਾਨਕ ਕਿਉਂਕਿ ਇਹ ਬੜਾ ਤਿੱਖਾ ਮੋੜ ਹੈ, ਤਿੱਖੇ ਮੋੜ ਦੇ ਕਾਰਨ ਜਿਹੜਾ ਤੁਸੀਂ ਤਸਵੀਰਾਂ ਦੇਖੋ, ਤਿੱਖਾ ਮੋੜ ਹੈ, ਕਿਉਂਕਿ ਇੱਥੇ ਪਹਿਲਾਂ ਵੀ ਜਿਹੜੇ ਐਕਸੀਡੈਂਟ ਹੋਏ ਨੇ, ਕਈ ਪਹਿਲਾਂ ਵੀ ਇਹਦੇ ਵਿੱਚ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਬਾਈ ਜੀ, ਕੀ ਤੁਹਾਡੇ ਰਿਸ਼ਤੇਦਾਰ ਸੀ?
ਹਾਂਜੀ, ਸਾਡਾ ਭਤੀਜਾ ਸੀਗਾ ਜੀ ਇਹ।
ਅੱਛਾ ਜੀ।
ਤੁਹਾਨੂੰ ਪਤਾ ਵੀ ਹਰ 5-7 ਦਿਨ ਬਾਅਦ ਆ ਤਿੱਖੇ ਮੋੜ ਦਾ ਕਾਰਨ ਬਣ ਹੀ ਜਾਂਦਾ ਜੀ।
ਅੱਗੇ ਹੋਇਆ ਨਾ ਤਿੱਖਾ ਮੋੜ।
ਉਹਦਾ ਕਰਕੇ ਗੱਡੀ ਉੱਥੋਂ ਆ ਰਹੀ ਸੀ ਜੀ, ਇੱਥੋਂ ਬੱਚਿਆਂ ਤੋਂ ਉੱਪਰ ਚੜ੍ਹ ਗਈ ਆ। ਸਵੇਰੇ 3 ਵਜੇ ਦੀ ਗੱਲ ਆ ਤੇ ਇੱਕ ਬੱਚੇ ਦੀ ਮੌਤ ਹੋ ਗਈ ਆ, ਦੋ ਬੱਚਿਆਂ ਦੇ ਇੰਜਰੀ ਕੁਛ ਜ਼ਿਆਦਾ ਆ, ਸੱਟਾਂ ਲੱਗੀਆਂ ਹੋਈਆਂ ਜੀ ਉਹਨਾਂ ਦੇ।
ਮਲੇਸ਼ੀਆ ਦੇ ਵਿੱਚੋਂ ਆਇਆ ਸੀ ਬੱਚਾ, ਦੇਖੋ ਕਿੰਨੇ ਸੁਪਨੇ ਲੈ ਕੇ ਆਉਣਾ, ਮਾਂ-ਬਾਪ ਨੂੰ ਮਿਲੂੰਗਾ, ਮਾਂ-ਬਾਪ ਨਾਲ ਹੱਸੂਗਾ, ਖੇਡੂੰਗਾ, ਲੇਕਿਨ ਫਿਰ ਇਹ 3 ਵਜੇ ਦੇ ਕਰੀਬ ਤੁਸੀਂ ਹਾਲ ਦੇਖੋ ਪਹਿਲਾਂ ਮੋੜ, ਕਿਉਂਕਿ ਜਿਹੜਾ ਤਿੱਖਾ ਮੋੜ ਹੈ, ਇੱਥੇ ਕਈ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ, ਬਹੁਤ ਜਿਹੜੀਆਂ ਮੌਤਾਂ ਪਹਿਲਾਂ ਵੀ ਜਿਹੜੀਆਂ ਹੋ ਚੁੱਕੀਆਂ ਨੇ। ਆਹ ਟਾਇਰ ਹੈ ਗੱਡੀ ਦੇ, ਆਹ ਟਾਇਰ ਹੈ ਗੱਡੀ ਦੇ, ਕਿੱਥੋਂ ਇੱਕੋ ਦਮ ਜਿਹੜਾ ਉਹ ਕੰਟਰੋਲ ਨਹੀਂ ਹੋਈ। ਟਾਇਰ ਤੁਸੀਂ ਦੇਖ ਸਕਦੇ ਹੋ, ਆਹ ਟਾਇਰਾਂ ਦੇ ਨਿਸ਼ਾਨ। ਤੁਸੀਂ ਦੇਖ ਰਹੇ ਹੋ Rozana Spokesman ਤੇ ਮੋਹਾਲੀ ਦੇ ਏਅਰਪੋਰਟ ਰੋਡ ਤੇ ਖੜੇ ਆ, ਜਿੱਥੇ ਕਿ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ। ਗੱਡੀ ਦੇ ਤੁਸੀਂ ਹਾਲਾਤ ਦੇਖੋ, ਕਿਸ ਤਰ੍ਹਾਂ ਗੱਡੀ ਦੇ ਹਾਲਾਤ ਦੇਖ ਕੇ ਅੰਦਾਜ਼ਾ ਲਗਾਇਆ ਸੀ ਵੀ ਕਿੱਡਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ। ਬਕਾਇਦਾ ਜਿਹੜੇ ਦੱਸਦੀ ਕਿ ਇੱਕ ਬੰਦੇ ਦੀ ਇਹਦੇ ਵਿੱਚ ਮੌਤ ਹੋ ਗਈ, ਜਿਹੜੇ ਤਿੰਨ ਜਣੇ ਦੱਸੇ ਜਾ ਰਹੇ ਸੀ ਇਹਦੇ ਵਿੱਚ ਤਿੰਨ ਜਣੇ ਜਿਹੜੇ ਸਵਾਰ ਸਨ, ਪਰ ਅਚਾਨਕ ਕਿਉਂਕਿ ਇਹ ਬੜਾ ਤਿੱਖਾ ਮੋੜ ਹੈ, ਤਿੱਖੇ ਮੋੜ ਦੇ ਕਾਰਨ ਜਿਹੜਾ ਤੁਸੀਂ ਤਸਵੀਰਾਂ ਦੇਖੋ, ਤਿੱਖਾ ਮੋੜ ਹੈ, ਕਿਉਂਕਿ ਇੱਥੇ ਪਹਿਲਾਂ ਵੀ ਜਿਹੜੇ ਐਕਸੀਡੈਂਟ ਹੋਏ ਨੇ, ਕਈ ਪਹਿਲਾਂ ਵੀ ਇਹਦੇ ਵਿੱਚ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਹਾਲਾਂਕਿ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜਾ ਤਿੱਖਾ ਮੋੜ ਹੋਣ ਕਰਕੇ ਜਿਹੜਾ ਸਾਰਾ ਐਕਸੀਡੈਂਟ ਹੋਇਆ। ਐਕਸੀਡੈਂਟ ਦਾ ਕਾਰਨ ਕੀ ਰਹਿਣਾ, ਸਾਡੇ ਨਾਲ ਉਹਨਾਂ ਦੇ ਰਿਸ਼ਤੇਦਾਰ ਵੀ ਨੇ। ਬਾਈ ਜੀ, ਕੀ ਤੁਹਾਡੇ ਰਿਸ਼ਤੇਦਾਰ ਸੀ?
ਹਾਂਜੀ, ਸਾਡਾ ਭਤੀਜਾ ਸੀਗਾ ਜੀ ਇਹ ਬਾਈ।
ਅੱਛਾ ਜੀ। ਕੀ ਹੋਇਆ ਕੀ ਸੀ ਪਤਾ ਲੱਗ ਸਕਦਾ?
ਕੁਛ ਵੀ ਨਹੀਂ ਜੀ ਹੋਇਆ ਸਾਹਿਬ, ਇਹ ਤਾਂ ਵੈਸੇ ਹੀ ਚਲੋ ਲਿਖਿਆ ਹੀ, ਤੁਹਾਨੂੰ ਪਤਾ ਵੀ ਹਰ 5-7 ਦਿਨ ਬਾਅਦ ਆ ਤਿੱਖੇ ਮੋੜ ਦਾ ਕਾਰਨ ਬਣ ਹੀ ਜਾਂਦਾ ਜੀ।
ਅੱਗੇ ਹੋਇਆ ਨਾ ਤਿੱਖਾ ਮੋੜ।
ਉਹਦਾ ਕਰਕੇ ਗੱਡੀ ਉੱਥੋਂ ਆ ਰਹੀ ਸੀ ਜੀ, ਇੱਥੋਂ ਬੱਚਿਆਂ ਤੋਂ ਉੱਪਰ ਚੜ੍ਹ ਗਈ ਆ। ਸਵੇਰੇ 3 ਵਜੇ ਦੀ ਗੱਲ ਆ ਤੇ ਇੱਕ ਬੱਚੇ ਦੀ ਮੌਤ ਹੋ ਗਈ ਆ, ਦੋ ਬੱਚਿਆਂ ਦੇ ਇੰਜਰੀ ਕੁਛ ਜ਼ਿਆਦਾ ਆ, ਸੱਟਾਂ ਲੱਗੀਆਂ ਹੋਈਆਂ ਜੀ ਉਹਨਾਂ ਦੇ।
ਕੀ ਕੰਮ ਕਾਰ ਕੀ ਕਰਦੇ ਸੀ ਬੇਟੇ?
ਕੰਮ ਕਾਰ ਐਗਰੀਕਲਚਰ ਦਾ ਹੀ, ਸਾਡਾ ਕੋਈ ਕੰਮ ਨਹੀਂ ਹੈਗਾ। ਇਹ ਤਾਂ ਬੱਚੇ ਦੋਨੋਂ ਵਿਦੇਸ਼ ਤੋਂ ਘੁੰਮਣ ਫਿਰਨ ਆਏ ਹੋਏ ਸੀਗੇ, ਮਲੇਸ਼ੀਆ ਤੋਂ ਆਏ ਹੋਏ ਸੀਗੇ ਜੀ।
ਅੱਛਾ, ਕਿਹੜੀ ਕੰਟਰੀ 'ਚ ਰਹਿੰਦੇ ਸੀ? ਕੀ ਨਾਮ ਨੂੰ ਪਤਾ?
ਹਾਂ, ਜਸਵੀਰ ਸਿੰਘ ਸੀ ਜੀ ਇੱਕ ਦਾ ਨਾਂ, ਦੂਸਰਾ ਸਾਡਾ ਜਸਪੂਰਨ ਸਿੰਘ ਸੀਗਾ ਜੀ, ਦੋਨੋਂ ਭਤੀਜੇ ਸੀ ਮੇਰੇ ਜੀ।
ਅੱਛਾ, ਜਿਹਨੇ ਡੈਥ ਹੋ ਗਈ ਉਹਨਾਂ ਦਾ ਨਾਮ?
ਉਹ ਜਸਵੀਰ ਸਿੰਘ ਆ ਜੀ ਉਹਨਾਂ ਦਾ ਨਾਮ, 25 ਸਾਲ ਉਮਰ ਆ ਜੀ ਉਹਨਾਂ ਦੀ।
ਉਮਰ ਕਿੰਨੀ ਕੁ ਹੋਣੀ ਹੈ? ਅੱਛਾ, 25 ਸਾਲ। ਕਿਹੜਾ ਪਿੰਡ ਕਿਹੜਾ ਆਪਣਾ?
ਸਾਡਾ ਜਗਰਾਉਂ ਆ ਜੀ, ਖਾਸ ਹੀ ਸ਼ਹਿਰ ਜੀ।
ਅੱਛਾ, ਜਗਰਾਉਂ ਤੋਂ। ਇੱਥੇ ਮੋਹਾਲੀ ਕਿਵੇਂ ਆਏ ਸੀਗੇ?
ਇੱਥੇ ਜੀ ਸਾਡੀ ਮਾਰਕੀਟ ਆ ਬਾਈ ਬੀ ਦੇ ਵਿੱਚ 1008 1009 SCO ਸਾਡਾ ਜੀ ਇੱਥੇ।
ਅੱਛਾ ਜੀ।
ਹਾਂਜੀ, ਇੱਥੇ ਫਲੈਟ ਵਗੈਰਾ ਹੈਗਾ ਸਾਡਾ ਜੀ।
ਚੰਡੀਗੜ੍ਹ ਘੁੰਮਣ ਵਗੈਰਾ ਆਏ ਸੀ ਦੇਖਣ ਵਗੈਰਾ?
ਨਹੀਂ, ਘੁੰਮਣ ਨਹੀਂ ਜੀ, ਵੈਸੇ ਅਸੀਂ ਤਾਂ ਆਪਦੇ ਸ਼ਾਪ ਤੋਂ ਹੀ ਵਾਪਸ ਜਾ ਰਹੇ ਸੀ। ਕਿਤੇ ਸਵੇਰ ਦੇ ਟਾਈਮ ਬੱਚੇ ਤਿੰਨੋਂ ਹੋਣ ਕਰਕੇ ਕੋਈ ਦਿੱਕਤ ਹੋ ਗਈ ਜੀ।
ਅੱਛਾ ਜੀ।
ਇਹ ਜ਼ਿਆਦਾ ਕਾਰਨ ਤਾਂ ਤਿੱਖਾ ਮੋੜ ਹੀ ਬਣ ਗਿਆ ਜੀ ਇਹ।
ਹਾਂ ਬਿਲਕੁਲ ਠੀਕ ਹੈ, ਕਿਉਂਕਿ ਪਹਿਲਾਂ ਵੀ ਇੱਥੇ ਕਾਫੀ ਮੌਤਾਂ ਹੋ ਚੁੱਕੀਆਂ ਕਿ ਦੇਖਾ ਮੋੜ ਪਿਛਲੇ ਵਾਰੀ ਇਕੱਲਾ ਇਕੱਲਾ ਮੁੰਡਾ ਵੀ ਇਹ ਦੁਨੀਆ ਚਲਾ ਗਿਆ ਸੀ।
ਬਿਲਕੁਲ ਜੀ ਬਿਲਕੁਲ, ਇਹ ਤਿੱਖੇ ਮੋੜ ਦਾ ਕੁਛ ਨਾ ਕੁਛ ਕੀਤਾ ਜਾਵੇ ਜੀ, ਹੋਰ ਕੀਮਤੀ ਜਾਨਾਂ ਜੋ ਬਚ ਸਕਣ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਜੀ, ਇੱਥੇ ਹਰ ਇੱਕ ਮਹੀਨਾ ਤਾਂ ਲੰਘਦੇ ਨਹੀਂ ਜੀ, 10 ਤੋਂ 15 ਦਿਨ ਦੇ ਵਿੱਚ ਵਿੱਚ ਕੁਛ ਨਾ ਕੁਛ ਹੋ ਜਾਂਦਾ ਜੀ।
ਬਿਲਕੁਲ, ਅੱਗੇ ਲਾਈਟਾਂ ਵਗੈਰਾ ਲੱਗੀਆਂ ਹੈ, ਲੋਕ ਬੜੇ ਤੇਜ਼, ਫਿਰ ਵੀ ਦੇਖੋ, ਹੁਣ ਵੀ ਦੇਖੋ ਤੁਸੀਂ ਤਸਵੀਰਾਂ, ਕਿੰਨੇ ਤੇਜ਼ ਆ ਰਹੇ ਨੇ।
ਬਹੁਤ ਜੀ ਬਹੁਤ, ਟ੍ਰੈਫਿਕ ਹੀ ਬਹੁਤ ਜ਼ਿਆਦਾ ਜੀ। ਕੁਛ ਟ੍ਰੈਫਿਕ ਵਧਣ ਕਰਕੇ ਕੁਛ ਤੇਜ਼ੀ ਵਧੀ ਹੋਈ ਹੈ ਲੋਕਾਂ ਦੇ ਵਿੱਚ, ਕੁਛ ਇੰਪਲੀਮੈਂਟ ਉਦਾਂ ਦੇ ਹੋ ਗਏ ਜੀ। ਚਲੋ ਬਾਕੀ ਤਾਂ ਰੱਬ ਦਾ ਭਾਣਾ ਮੰਨਣਾ ਪੈਣਾ ਜੀ, ਹੁਣ ਕੁਛ ਕਰ ਨਹੀਂ ਸਕਦੇ ਉਹਦੇ ਵਿੱਚ।
ਅਨਮੈਰਿਡ ਸੀ?
ਹਾਂਜੀ, ਅਨਮੈਰਿਡ ਸੀ ਜੀ।
ਕਿੰਨੀ ਕੁ ਉਮਰ, ਕਿੰਨੀ ਕੁ ਸੀ?
ਉਮਰ 25 ਸਾਲ ਦੀ ਉਮਰ ਸੀ ਜੀ। ਪਰਸੋਂ ਨੂੰ ਫਿਰ ਵਾਪਸ ਜਾਣਾ ਸੀਗਾ ਵਿਦੇਸ਼ ਬੱਚੇ ਨੇ ਜੀ।
ਅੱਛਾ, ਕਿਹੜੀ ਕੰਟਰੀ?
ਮਲੇਸ਼ੀਆ ਸੀ ਜੀ।
ਬਿਲਕੁਲ, ਮਲੇਸ਼ੀਆ ਦੇ ਵਿੱਚੋਂ ਆਇਆ ਸੀ ਬੱਚਾ। ਦੇਖੋ ਕਿੰਨੇ ਸੁਪਨੇ ਲੈ ਕੇ ਆਉਣਾ, ਮਾਂ-ਬਾਪ ਨੂੰ ਮਿਲੂੰਗਾ, ਮਾਂ-ਬਾਪ ਨਾਲ ਹੱਸੂਗਾ, ਖੇਡੂੰਗਾ, ਲੇਕਿਨ ਫਿਰ ਇਹ 3 ਵਜੇ ਦੇ ਕਰੀਬ ਤੁਸੀਂ ਹਾਲ ਦੇਖੋ ਪਹਿਲਾਂ ਮੋੜ, ਕਿਉਂਕਿ ਜਿਹੜਾ ਤਿੱਖਾ ਮੋੜ ਹੈ, ਇੱਥੇ ਕਈ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ, ਬਹੁਤ ਜਿਹੜੀਆਂ ਮੌਤਾਂ ਪਹਿਲਾਂ ਵੀ ਜਿਹੜੀਆਂ ਹੋ ਚੁੱਕੀਆਂ ਨੇ। ਸਾਡੇ ਨਾਲ ਹੋਰ ਵੀ ਜਾਣਕਾਰ ਨੇ, ਦੱਸਦੇ ਕਿ ਤਿੱਖਾ ਜਿਹੜਾ ਮੋੜ ਹੋਣ ਕਰਕੇ ਹੀ ਜਿਹੜੀਆਂ ਇੰਨੀਆਂ ਜਿਹੜੀਆਂ ਮੌਤਾਂ ਪਹਿਲਾਂ ਵੀ ਇੱਥੇ ਵਾਕਿਆ। ਕਿੱਦਾਂ ਦੇਖਦੇ ਹੋ, ਕਿਉਂਕਿ ਮੋੜ ਬੜਾ ਖਤਰਨਾਕ ਮੋੜ।
ਬਹੁਤ ਬਹੁਤ ਖਤਰਨਾਕ ਮੋੜ ਹੈ ਜੀ। ਇੱਥੇ ਤਾਂ ਦੋ ਤਿੰਨ ਹੁੰਦੇ ਰਹਿੰਦੇ ਮਹੀਨੇ ਦੇ ਵਿੱਚ, ਮਹੀਨੇ ਦੇ ਵਿੱਚ ਦੋ ਤਿੰਨ ਹੁੰਦੇ ਰਹਿੰਦੇ ਐਕਸੀਡੈਂਟ। ਜਿਵੇਂ 11 ਫੇਜ਼ ਦੇ ਵਿੱਚ ਬਣਿਆ ਹੋਇਆ ਨਾ ਜੀ ਮੋੜ, ਉੱਧਰ 69 ਦੇ ਕੋਲ, ਉਸ ਤਰ੍ਹਾਂ ਦਾ ਮੋੜ ਹੋਣਾ ਚਾਹੀਦਾ, ਦੀਵਾਰ ਵਾਲਾ ਮੋੜ, ਤੇ ਰਿਫਲੈਕਟਰ ਲੱਗੇ ਹੋਣੇ ਚਾਹੀਦੇ ਆ ਜੀ। ਇੱਥੇ ਤਾਂ ਮਸਾਂ ਬਚਿਆ ਬੰਦਾ ਜੀ, ਇੱਕ ਬਾਈਕ ਵਾਲਾ ਬੰਦਾ ਮਸਾਂ ਬਚਿਆ।
ਕਹਿੰਦੇ ਇੱਕ ਬੰਦੇ ਦੀ ਮੌਤ ਹੋ ਗਈ। ਬਾਈਕ ਦੇ ਨਾਲ ਹੋਇਆ ਜੀ,
ਹਾਂਜੀ, ਨਹੀਂ ਮਤਲਬ ਬੰਦਾ ਬਾਈਕ ਤੇ ਅੱਗੇ ਆ ਗਿਆ ਸੀਗਾ, ਰਾਤ ਇੱਥੇ ਸੀ ਜੀ।
ਉਹਨੂੰ ਬਚਾਉਂਦੇ ਬਚਾਉਂਦੇ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ ਹਾਂਜੀ, ਬਹੁਤ ਖਤਰਨਾਕ ਮੋੜ ਹੈ ਇਹ।
ਬਿਲਕੁਲ, ਬੜਾ ਖਤਰਨਾਕ ਜਿਹੜਾ ਮੋੜ ਹੈ। ਤਸਵੀਰਾਂ 'ਚ ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜਾ ਤਸਵੀਰਾਂ ਦੇਖੀਆਂ ਵੀ ਨਹੀਂ ਜਾਂਦੀਆਂ, ਕਿਸ ਤਰ੍ਹਾਂ ਜਿਹੜਾ ਖੂਨ ਹੀ ਖੂਨ ਆ, ਔਰ ਜਿਹੜਾ ਜਿਹਦੀ ਡੈਥ ਹੋਈ ਆ ਉਹਦੇ ਦਾ ਜਿਹੜਾ ਕਹਿੰਦੇ ਸਰੀਰ ਦੇ ਪਾਰਟਸ ਨੇ ਉਹ ਵੀ ਜਿਹੜੇ ਇਧਰ ਉਧਰ ਜਾ ਕੇ ਡਿੱਗੇ ਨੇ। ਬਕਾਇਦਾ ਜਿਹੜੇ ਉਹਨੇ ਪਰਿਵਾਰਕ ਮੈਂਬਰ ਨੇ ਉਹ ਵੀ ਬਕਾਇਦਾ ਉੱਥੇ ਪਹੁੰਚੇ ਹੋਏ ਨੇ। ਬੜੇ ਸੁਪਨੇ ਲੈ ਕੇ ਕਹਿੰਦੇ ਵਿਦੇਸ਼ ਤੋਂ ਬਕਾਇਦਾ ਆਇਆ ਸੀਗਾ। ਪੁਲਿਸ ਵੀ ਮੌਕੇ ਤੇ ਜਿਹੜੀ ਪਹੁੰਚੀ ਹੋਈ ਹੈ, ਉਹਦੇ ਨਾਲ ਵੀ ਜਿਹੜੀ ਗੱਲਬਾਤ ਕਰਾਣੇ ਆ। ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ।
ਹਾਂ, ਅੱਛਾ,
ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ?
ਸਾਨੂੰ ਤਾਂ ਕੰਟਰੋਲ ਰੂਮ 112 ਤੋਂ ਕਾਲ ਆਈ ਜੀ।
ਅੱਛਾ ਜੀ,
112 ਤੋਂ ਕਾਲ ਆਈ ਸੀਗੀ, ਕਹਿੰਦੇ ਵੀ ਐਕਸੀਡੈਂਟ ਹੋਇਆ, ਗੱਡੀ ਪਲਟੀ ਹੋਈ ਆ। ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਹਸਪੀਟਲ 6 ਵਜੇ ਭੇਜਤਾ ਸੀ ਕਹਿੰਦੇ।
ਇਹ 'ਚ ਕੋਈ ਮੌਤ ਵਗੈਰਾ ਵੀ ਹੋਈ ਹੈ?
ਪਤਾ ਨਹੀਂ, ਦੱਸਦੇ ਆ, ਕਹਿੰਦੇ ਕਲੀਅਰ ਨਹੀਂ ਹੈ ਕੋਈ।
ਅੱਛਾ, ਉਹ ਦੱਸਦੇ ਹੋ ਰਿਸ਼ਤੇਦਾਰ ਆਏ ਹੋਏ, ਕਹਿੰਦੇ ਇੱਕ ਜਣੇ ਦੀ ਮੌਤ ਹੋ ਗਈ।
ਹਾਂਜੀ, ਇੱਕ ਦੀ ਹਾਂ ਕਹਿੰਦੇ ਹੈਗੇ।
ਨਹੀਂ, ਤਿੱਖੇ ਮੋੜ ਹੋਣ ਕਰਕੇ ਕਿ ਤੇਜ਼ ਰਫ਼ਤਾਰੀ ਵੀ ਹੋਣੀ ਹੈ ਕਿਤੇ ਨਾ ਕਿਤੇ?
ਮੈਨੂੰ ਤਾਂ ਤੇਜ਼ ਲੱਗਦੀ ਵੀ ਤੇਜ਼ ਆ, ਉੱਥੇ ਲੱਗੀ ਗੱਡੀ, ਦੇਖੋ ਤੇਜ਼ ਸਪੀਡ ਜ਼ਿਆਦਾ ਹੁਣ ਲੱਗਦੀ ਹੈ।
ਕਿੰਨੀ ਕੁ ਏਜ ਸੀ ਮੁੰਡਿਆਂ ਦੀ, ਪਤਾ?
25 26 ਸਾਲ ਦੇ ਮੁੰਡੇ ਸੀ।
25 26 26 ਸਾਲ ਦੇ ਮੁੰਡੇ ਸੀ।
ਹਾਂਜੀ।
ਬਿਲਕੁਲ, 25 ਤੋਂ ਜਿਹੜੇ 26 26 ਸਾਲ ਦੇ ਮੁੰਡੇ ਦੱਸੀ। ਇਹਦੇ ਤਸਵੀਰਾਂ 'ਚ ਤੁਸੀਂ ਮੋੜ ਦੇਖੋ ਪਹਿਲਾਂ ਤਾਂ ਕਿਸ ਤਰ੍ਹਾਂ ਜਿਹੜਾ ਮੋੜ ਆ, ਬੜਾ ਤਿੱਖਾ ਜਿਹੜਾ ਮੋੜ ਦੱਸਿਆ ਜਾ ਰਿਹਾ। ਤਿੱਖੇ ਮੋੜ ਦੇ ਕਾਰਨ ਕਿਉਂਕਿ ਇੱਥੇ ਪਹਿਲਾਂ ਵੀ ਜਿਹੜੀਆਂ ਕਈ ਮੌਤਾਂ ਹੋ ਚੁੱਕੀਆਂ ਨੇ, ਕਿਉਂਕਿ ਬੰਦਾ ਤੇਜ਼ ਆਉਂਦਾ, ਤੇਜ਼ ਆਉਣ ਕਰਕੇ ਜਿਹੜੀ ਸਪੀਡ ਉੱਥੋਂ ਵੱਧ ਜਾਂਦੀ ਹੈ, ਕਿਉਂਕਿ ਲਾਈਟਾਂ ਕਾਫੀ ਪਿੱਛੇ ਨੇ। ਸਪੀਡ ਵਧਣ ਕਰਕੇ ਹੀ ਜਿਹੜਾ ਤਿੱਖਾ ਮੋੜ ਨਜ਼ਰ ਨਹੀਂ ਆਉਂਦਾ ਤੇ ਜਿਹੜੀ ਗੱਡੀ ਕੰਟਰੋਲ ਹੈ। ਤਸਵੀਰਾਂ 'ਚ ਦੇਖੋ ਤੁਸੀਂ, ਹਾਲਾਤ ਦੇਖ ਲਓ ਤੁਸੀਂ। ਹਜੇ ਆ ਇੱਕ ਐਕਸੀਡੈਂਟ ਹੋਇਆ, ਕਿੰਨੀਆਂ ਸਪੀਡ ਜਿਹੜੀਆਂ ਕਿੰਨੀਆਂ ਤੇਜ਼ ਇਹਨਾਂ ਨੇ ਪਾਈਆਂ ਹੋਈਆਂ, ਕਿੰਨੀ ਸਪੀਡ ਨਾਲ ਜਿਹੜਾ ਹਰ ਕੋਈ ਆ ਰਿਹਾ। ਸਭ ਨੂੰ ਕਾਹਲੀ ਆਪਣੇ ਆਪਣੇ ਕੰਮ ਤੇ ਜਾਣ ਦੀ, ਲੇਕਿਨ ਉਹਨਾਂ ਦੀ ਕਾਹਲੀ ਭਾਰੀ ਉਦੋਂ ਪੈਂਦੀ ਹੈ ਜਦੋਂ ਇਹੋ ਜਿਹੀ ਕੋਈ ਹਾਦਸਾ ਵਾਪਰਦਾ। ਇੱਕ ਨੌਜਵਾਨ ਜੀ ਨੇ ਕਿ ਉਮਰ 22-23 ਸਾਲ ਦੱਸੀ, ਜਿਹੜੇ ਕਿ ਵਿਦੇਸ਼ ਰਹਿੰਦਾ ਸੀਗਾ, ਘੁੰਮਣ ਫਿਰਨ ਵਿਦੇਸ਼ ਆਪਣੇ ਤੇ ਆਇਆ ਸੀ ਘਰ ਮਿਲਣ ਪਿੱਛੇ, ਲੇਕਿਨ 3, 3:30 ਵਜੇ ਦਾ ਕਰੀਬ ਹੈ ਜਦੋਂ ਉਹ ਸੈਕਟਰ 22 ਚੰਡੀਗੜ੍ਹ ਨੂੰ ਜਾ ਰਹੇ ਸੀਗੇ ਤੇ ਜਦੋਂ ਇੱਕੋ ਦਮ ਜਦੋਂ ਮੋੜ ਆਇਆ ਤਾਂ ਜਿਹੜਾ ਐਕਸੀਡੈਂਟ ਹੋ ਗਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦੂਜੇ ਪਾਸੋਂ ਜਿਹੜਾ ਉਹ ਵੀ ਦਿਖਾਣੇ ਆ ਗੱਡੀ ਕਿ ਕਿਸ ਤਰ੍ਹਾਂ ਆਹ ਜਗ੍ਹਾ ਤੋਂ ਤਸਵੀਰਾਂ ਦਿਖਾਈ, ਇੱਥੋਂ ਗੱਡੀ ਆਉਂਦੀ ਹੈ ਬਕਾਇਦਾ। ਜਿਹੜੇ ਇਹਦੇ ਟਾਇਰ ਹੈ, ਆਹ ਟਾਇਰ ਹੈ ਗੱਡੀ ਦੇ, ਸਿੱਧਾ ਹੀ ਲੱਗਿਆ, ਆਹ ਟਾਇਰ ਹੈ ਗੱਡੀ ਦੇ, ਕਿੱਥੋਂ ਇੱਕੋ ਦਮ ਜਿਹੜਾ ਉਹ ਕੰਟਰੋਲ ਨਹੀਂ ਹੋਈ। ਟਾਇਰ ਤੁਸੀਂ ਦੇਖ ਸਕਦੇ ਹੋ, ਆਹ ਟਾਇਰਾਂ ਦੇ ਨਿਸ਼ਾਨ, ਕੰਟਰੋਲ ਨਹੀਂ ਹੋਈ ਤੇ ਗੱਡੀ ਇਹਨੂੰ ਤੁਰਦੇ ਹੋਏ ਤੋੜਦੇ ਹੋਏ ਉਹ ਜਾ ਵੱਜੀ ਆ ਬਿਲਕੁਲ। ਤੁਹਾਨੂੰ ਦੂਜੇ ਪਾਸੇ ਵੀ ਲਿਜਾ ਕੇ ਆਪਾਂ ਤਸਵੀਰਾਂ ਦਿਖਾਣੇ ਆ ਕਿ ਕਿਸ ਤਰ੍ਹਾਂ ਜਿਹੜੀ ਇਹ ਗੱਡੀ ਪਹਿਲੇ ਪਹਿਲੇ ਇਹਦਾ ਪੋਲ, ਆਹ ਪੋਲ ਦੇਖੋ ਤੁਸੀਂ ਕਿਵੇਂ ਪੋਲ ਪੱਟੇ ਗਏ ਔਰ ਕਿੰਨੀ ਜਿਹੜੀ ਸਪੀਡ ਗੱਡੀ ਦੀ ਹੋਣੀ ਹੈ ਤੁਸੀਂ ਆਪ ਅੰਦਾਜ਼ਾ ਲਗਾ ਲਓ। ਸਕਾਰਪੀਓ ਗੱਡੀ ਹੈ ਤੇ ਆਹ ਦੇਖੋ ਤੁਸੀਂ ਤਸਵੀਰਾਂ, ਬਿਲਕੁਲ ਗੱਡੀ ਜਿਹੜੀ ਪਲਟੀ ਗਈ। ਬੜੀ ਮੁਸ਼ਕਿਲ ਨਾਲ ਕਹਿੰਦੇ ਲੋਕਾਂ ਨੇ ਜਿਹੜੇ ਕੱਢਿਆ ਇਹਨਾਂ ਨੂੰ, ਔਰ ਇੱਕ ਮੋਟਰਸਾਈਕਲ ਸਵਾਰ ਸੀ ਜਿਹਨੂੰ ਜਿਹੜੇ ਬਚਾਉਂਦੇ ਬਚਾਉਂਦੇ ਸਾਰੀ ਇਹ ਘਟਨਾ ਵਾਪਰੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਗੱਡੀ, ਕਿੰਨੀ ਤੇਜ਼ ਗੱਡੀ ਹੋਣੀ ਹੈ। ਬਕਾਇਦਾ ਇਹਦਾ ਪੋਲ ਵਗੈਰਾ ਪੱਟ ਦਿੱਤੇ ਗਏ ਨੇ। ਉਹ ਬਕਾਇਦਾ ਕਹਿੰਦੇ ਜਿਹੜਾ ਜਿਹਦੀ ਡੈਥ ਹੋਈ ਆ ਉਹਦਾ ਤਾਂ ਜਿਹੜਾ ਸਰੀਰ ਦਾ ਪਾਰਟਸ ਨੇ ਕਈ ਜਗ੍ਹਾ ਦੂਰ ਜਾ ਜਾ ਕੇ ਡਿੱਗੇ, ਬਕਾਇਦਾ ਬਿਲਕੁਲ ਹੀ ਖਿਲਿਆ, ਕਿਉਂਕਿ ਇੱਕ ਜਿਹੜਾ ਦਰਖਤ ਵੀ ਹੈ ਕਿਸ ਤਰ੍ਹਾਂ ਹਰਾ ਭਰਿਆ ਜਿਹੜਾ ਦਰਖਤ ਹੈ ਉਹ ਵੀ ਬਕਾਇਦਾ ਐਕਸੀਡੈਂਟ ਦੇ ਕਾਰਨ ਪੱਟਿਆ ਗਿਆ ਜੜ ਤੋਂ। ਤਸਵੀਰਾਂ ਦੇ ਵਿੱਚ ਤੁਸੀਂ ਹਾਲਾਤ ਦੇਖੋ ਕਿਸ ਤਰ੍ਹਾਂ ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਨੇ। ਗੱਡੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਲਾਈਵ ਕਿ ਕਿਸ ਤਰ੍ਹਾਂ ਜਿਹੜਾ ਗੱਡੀ ਦੇ ਹਾਲਾਤ, ਕਿਸ ਤਰ੍ਹਾਂ ਐਕਸੀਡੈਂਟ। ਦੇਖੋ ਉਧਰ ਬਿਲਕੁਲ ਪੇੜ ਜਿਹੜਾ ਪੱਟ ਗਿਆ ਗਿਆ। ਘਰ ਦੇ ਜਿਹੜੇ ਮੈਂਬਰ ਉਹ ਵੀ ਨਾਲ ਨੇ। ਸੈਕਟਰ 22 ਚੰਡੀਗੜ੍ਹ ਦੇ ਵਿੱਚ ਕਹਿੰਦੇ ਸ਼ੋਰੂਮ ਹੈਗੇ ਨੇ, ਉੱਥੇ ਜਿਹੜਾ ਕੰਮਕਾਰ ਕਰਦੇ ਸੀ ਤੇ ਮੁੰਡਾ ਇਹ ਮਲੇਸ਼ੀਆ ਤੋਂ ਬਕਾਇਦਾ ਇੱਥੇ ਘੁੰਮਣ ਫਿਰਨ ਲਈ ਆਇਆ ਸੀ, ਪਰਿਵਾਰਕ ਮੈਂਬਰਾਂ ਨੂੰ ਮਿਲਣ ਆਇਆ ਸੀ। ਪਰਿਵਾਰਕ ਮੈਂਬਰ ਵੀ ਜਿਹੜੇ ਮੌਕੇ ਤੇ ਪਹੁੰਚ ਗਏ ਨੇ। ਬਕਾਇਦਾ ਗੱਡੀ ਜਿਹੜੀ ਦੇਖੋ ਬਿਲਕੁਲ ਪਲਟੀ ਗਈ ਹੈ ਤੇ ਇੱਕੋ ਦਮ, ਕਿਉਂਕਿ ਸਾਈਡ ਤੇ ਠੀਕ ਆ ਰਹੀ ਸੀ ਗੱਡੀ, ਕਹਿੰਦੇ ਇੱਕ ਮੋਟਰਸਾਈਕਲ ਸਵਾਰ ਹੈ ਜਿਹੜਾ ਕਿ ਗੱਡੀ ਦੇ ਅੱਗੇ ਆ ਗਿਆ, ਉਹਨੂੰ ਬਚਾਉਂਦੇ ਬਚਾਉਂਦੇ ਜਿਹੜਾ ਸਾਰਾ ਇਹ ਐਕਸੀਡੈਂਟ ਹੋਇਆ। ਤੇ ਬਚਾਉਂਦੇ ਬਚਾਉਂਦੇ ਦੇਖੋ ਸਮਾਨ ਬਿਲਕੁਲ ਜਿਹੜਾ ਖਿੱਲਿਆ ਪਿਆ। ਗੱਡੀ ਦੇ ਜਿਹੜੇ ਸ਼ੀਸ਼ੇ ਤੋੜ ਕੇ ਜਿਹੜੇ ਦੋ ਮੁੰਡੇ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਨੇੜੇ ਦੇ ਹਸਪਤਾਲ ਵਿੱਚ ਲਿਜਾਇਆ ਗਿਆ। ਉਹਨਾਂ ਨੂੰ ਜਿਹੜੇ ਸ਼ੀਸ਼ੇ ਤੋੜ ਕੇ ਲੋਕਾਂ ਨੇ ਰਾਹਗੀਰਾਂ ਵੱਲੋਂ ਕੱਢੇ ਗਏ, ਕਿਉਂਕਿ ਟਾਈਮ ਵੀ ਐਸਾ ਸੀਗਾ, 3 3:30 ਵਜੇ ਦਾ ਜਿਹੜਾ ਟਾਈਮ ਦੱਸਿਆ ਜਾ ਰਿਹਾ ਤੇ ਜਦੋਂ ਇਹ ਐਕਸੀਡੈਂਟ ਦਾ ਕਾਰਨ ਹੋਇਆ। ਬਿਲਕੁਲ ਜਿਹੜਾ ਤਿੱਖਾ ਮੋੜ ਕਾਰਨ ਜਿਹੜਾ ਸਾਰਾ ਇਹ ਐਕਸੀਡੈਂਟ ਹੋਇਆ। ਤਿੱਖੇ ਮੋੜ ਕਾਰਨ ਪਹਿਲਾਂ ਵੀ ਇੱਥੇ ਕਈ ਜਾਨਾਂ ਜਾ ਚੁੱਕੀਆਂ ਨੇ। ਪਹਿਲਾਂ ਵੀ ਜਿਹੜੇ ਕਾਰਪੋਰੇਸ਼ਨ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਬਕਾਇਦਾ ਇੱਥੇ ਜਿਹੜੇ ਹੰਪ ਵੀ ਬਣਾ ਦਿੱਤੇ ਤਾਂ ਕਿ ਗੱਡੀਆਂ ਵਾਲੇ ਸਲੋ ਚੱਲਣ, ਪਰ ਗੱਡੀਆਂ ਵਾਲੇ ਨਹੀਂ ਸੁਧਰਦੇ, ਉਹਨਾਂ ਨੇ ਜਿਹੜੀ ਸਪੀਡ ਉੱਦਾਂ ਦੀ ਉੱਦਾਂ ਹੀ। ਹੁਣ ਤੁਹਾਨੂੰ ਤਸਵੀਰਾਂ ਵਿੱਚ ਲਾਈਵ ਵੀ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੀ ਗੱਡੀਆਂ ਦੀਆਂ ਜਿਹੜੀਆਂ ਸਪੀਡਾਂ ਕਿੰਨੀਆਂ ਤੇਜ਼ ਨੇ, ਪਰ ਆਪਣੀ ਛੋਟੀ ਜਿਹੀ ਗਲਤੀ, ਕਹਿੰਦੇ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਇਸ ਨੂੰ ਲੈ ਕੇ ਤੁਸੀਂ ਆਪ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੀ ਜਿਹੀ ਅਣਗਹਿਲੀ ਕਰਕੇ ਜੇ ਗੱਡੀ ਦੀ ਥੋੜੀ ਬਹੁਤ ਸਪੀਡ ਘੱਟ ਹੁੰਦੀ ਤਾਂ ਸ਼ਾਇਦ ਗੱਡੀ ਨਾ ਪਲਟਦੀ ਤੇ ਜਾਨੀ ਨੁਕਸਾਨ ਜਿਹੜਾ ਨਾ ਹੁੰਦਾ। ਇੱਕ ਜਣੇ ਦੀ ਕਹਿੰਦੇ ਮੌਤ ਜਿਹੜੀ ਹੋ ਗਈ ਹੈ, ਦੋ ਜਣੇ ਹਜੇ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਮੋਹਾਲੀ ਤੋਂ Rozana spokesman ਲਈ ਭੁਪਿੰਦਰ ਬੱਬਰ।